ਲਓ ਬਈ ਮਿੱਤਰੋ, ਕੰਮ ਬਹੁਤ ਭੈੜਾ ਹੋ ਗਿਆ। ਵਲੋਗ ਐਡਿਟ ਕੀਤਾ ਸੀ ਤੇ ਡਿਲੀਟ ਹੋ ਗਿਆ ਬਾਈ ਜੀ ਵਲੋਗ ਜਿਹੜਾ ਬਣਾਇਆ ਸੀਗਾ। ਤੇ ਵਲੋਗ ਅੱਜ ਬਹੁਤ ਘੈਂਟ ਬਣਿਆ ਸੀਗਾ, ਕਿਉਂਕਿ ਇੱਥੋਂ ਆਹ ਖੁੱਡੇ ਚੋਂ ਜੋੜਾ ਛੱਡਤਾ ਸੀ ਤੇ ਇੱਥੇ ਇਕੱਲੇ ਬੱਚੇ ਛੱਡਤੇ ਸੀਗੇ ਇਹਦੇ 'ਚ, ਤੇ ਵਲੋਗ ਹੋ ਗਿਆ ਆਪਣਾ, ਕੀ ਨਾਂ ਲੈਂਦੇ ਉਹ, ਡਿਲੀਟ। ਤੇ ਇਹਦਾ ਬੜਾ ਪੰਗਾ ਪਿਆ। ਤੇ ਹੁਣ ਇਸ ਕਰਕੇ ਮੈਨੂੰ ਦੂਰੀ ਯਾਰ ਤਿੰਨਾਂ ਚਾਰਾਂ ਮਿੰਟਾਂ ਦਾ ਬਣਾ ਕੇ ਪਾ ਦਿੰਦੇ ਆ, ਕੇਰਾਂ ਆਪਾਂ ਕਬੂਤਰ ਦਿਖਾ ਦਿੰਦੇ ਆ। ਤੇ ਵੀਰ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੇ ਬਾਈ ਬਣਿਆ ਮਿਹਨਤੀ ਆ। ਆਹ ਕਬੂਤਰ ਬੈਠੇ ਆ, ਠੀਕ ਹੈ ਜੀ। ਤੇ ਤੁਹਾਨੂੰ ਕਣਕ ਕੁਣਕ ਵੀ ਦਿਖਾ ਲਿਆ ਉਹਨਾਂ ਸਾਰਾ ਕੁਛ। ਇਹਦੇ 'ਚ ਰਹਿ ਗਏ ਅੱਠ ਬੱਚੇ, ਦੋ ਨਿੱਕੇ ਰਹਿ ਗਏ ਤੇ ਦੋ ਰਹਿ ਗਏ ਨਿੱਕੇ ਇਹਦੇ 'ਚ। ਉਹ ਬੈਠੇ ਨਿੱਕੇ ਥੱਲੇ ਬੈਠੇ, ਦੂਜੇ ਤਾਂ ਜਿਹੜੇ ਬੈਠੇ। ਚਲੋ ਜੀ, ਸਹੀ ਹੈ ਕੰਮ। ਜੋਤ ਨੇ ਫੋਟੋ ਫੋਟੋ ਐਡਿਟ ਕਰਤੀਆਂ ਸੀਗੀਆਂ ਤੇ ਪਰ ਹੁਣ ਮੁਸੀਬਤ ਇਹ ਪੈ ਗਈ ਵੀ ਵਲੋਗ ਹੋ ਗਿਆ ਆਪਾਂ ਤੋਂ ਡਿਲੀਟ। ਤੇ ਭਰਾ ਬਣ ਕੇ ਸਪੋਰਟ ਕਰਿਆ ਕਰੋ ਯਾਰ। ਆਹ ਬੈਠੀਆਂ ਕਬੂਤਰੀਆਂ, ਠੀਕ ਆ। ਅੱਜ ਰਿਸ਼ਤੇਦਾਰ ਆਏ ਸੀ ਤੇ ਵਲੋਗ ਵੀ ਮਗਰੋਂ ਜੇ ਸਟਾਰਟ ਕੀਤਾ ਸੀ ਤੇ ਪਰ ਵਧੀਆ ਵਲੋਗ ਬਣ ਗਿਆ ਸੀਗਾ। ਤੇ ਹੁਣ ਮੁਸੀਬਤ ਉਹਦੀ ਇਹ ਪੈ ਗਈ ਬਈ ਸਾਲਾ ਉਹ ਡਿਲੀਟ ਹੋ ਗਿਆ ਮੈਥੋਂ। ਚਲੋ ਕੋਈ ਗੱਲ ਨਹੀਂ। ਤੇ ਆਹ ਕਬੂਤਰੀਆਂ ਵੀ ਆਪਣੀਆਂ ਬਾਈ, ਇਹਨਾਂ 'ਚ ਦੋ ਉੜਦੀਆਂ। ਇਹਨੂੰ ਮੇਰਾ ਇਰਾਦਾ ਵੀ ਇਹਨੂੰ ਛੱਡ ਕੇ ਤੇ ਬਾਲਾਂਗੇ। ਉਹ ਵੇਖ ਲਓ ਜੀ ਆਪਣੀਆਂ ਮੱਝਾਂ ਖੜੀਆਂ ਤੇ ਮੰਮੀ ਤੇ ਜੋਤ ਆ ਉਹ ਬੈਠੇ ਇੱਧਰ। ਤੇ ਹੁਣ ਆਪਾਂ ਤੁਹਾਨੂੰ ਸਰੋਂ ਕੱਲ੍ਹ ਨੂੰ ਵੱਢਾਂਗੇ ਭਾਈ। ਤੇ ਸਰੋਂ ਵੀ ਆਪਣੀ ਰੰਗ ਬਦਲ ਗਈ। ਉੱਦਾਂ ਪਰਸੋਂ ਚੌਥੇ ਵੱਢਣ ਲੱਗੇ ਸੀ, ਉੱਦੇ ਤਾਂ ਜਮਾਂ ਹਰੀ ਸੀਗੀ ਤੇ ਇਸ ਕਰਕੇ ਫਿਰ ਆਪਾਂ ਉੱਦੇ ਵੱਢੀ ਨਹੀਂ ਗੀ। ਤੇ ਇਹ ਆਏ ਹਾਏ, ਆਹ ਤਿੰਨ ਚਾਰ ਮਿੰਟਾਂ ਦਾ ਵਲੋਗ ਬਣਾ ਦਿੰਦਾ ਬਾਈ। ਆਹ ਸਰੋਂ ਆਪਣੀ, ਠੀਕ ਹੈ। ਤੇ ਕਣਕ ਵੀ ਰੰਗ ਬਦਲ ਚੁੱਕੀ ਹੈ ਬਾਈ, ਕਣਕ ਵੀ ਰੰਗ ਬਦਲ ਗਈ ਆ। ਸਾਰੀਆਂ ਉਹ ਜਿਹੜੇ ਪੱਠੇ ਪੁੱਠੇ ਆ, ਊਲੀਆਂ ਊਲੀਆਂ ਵਾਲੀਆਂ, ਸਾਰਾ ਕੁਛ ਭੜਕਾ ਦੇਣਾ ਕੱਲ੍ਹ ਨੂੰ। ਤੇ ਨਾਲੇ ਪੱਠਿਆਂ ਨੂੰ ਲਾ ਦਿਆਂਗੇ ਪਾਣੀ, ਨਾਲੇ ਗੰਢਿਆਂ ਗੁੰਡਿਆਂ ਨੂੰ ਪਾਣੀ ਲੱਗ ਜੂਗਾ, ਸਾਰਾ ਕੁਛ ਓਕੇ ਰਿਪੋਰਟ ਹੋ ਜੂਗਾ। ਲਓ ਬਈ, ਸਰੋਂ ਸਾਰੀ ਰੰਗ ਬਦਲ ਗਈ ਹੈ ਤੇ ਗੰਢੇ ਆਪਣੇ ਆ ਰਹੇ ਪਾ ਉਹ ਤੋਂ ਤਿੱਕਰ। ਤੇ ਛੋਲੀ ਆ ਬਾਈ ਜੀ, ਆਪਾਂ ਆਂਢ ਗੁਆਂਢ ਵੀ ਪਟਾ ਦਾ ਕਿਉਂਕਿ ਪੱਕਣ ਲੱਗ ਪਿਆ ਸੀਗਾ। ਚਲੋ ਬਾਈ, ਕਿਸੇ ਦੇ ਮੂੰਹ 'ਚ ਹੀ ਪਿਆ ਜੋ ਲਿਹਾਜ਼ ਗਿਆਜ ਵਾਲੇ ਸੀ ਸਾਰਿਆਂ ਦੇ ਇੱਕ ਇੱਕ ਡੰਗ ਤਰਾ ਤਾ ਤਿਆਰ ਰਹਿ ਗਏ, ਜਿਹੜੇ ਫੂਲਾਂ ਭੁੰਨਣ ਵਾਲੇ ਰਹਿ ਗਏ। ਇਹ ਪੱਟ ਕੇ ਫੂਲਾਂ ਭੁੰਨ ਦਿਆਂਗੇ। ਇਹ ਸਾਰਾ ਸਬਜ਼ੀ ਵਾਸਤੇ ਥਾਂ ਛੱਡਿਆ ਹੋਇਆ। ਹੁਣ ਇਹਦੇ ਜਿੱਦੇ ਆਹ ਰੂਟਾਵੀਟਰ ਮਾਰਦੇ ਇੱਕ ਅੱਧੇ ਦਿਨ 'ਚ ਇਹਦੇ 'ਚ ਫਿਰ ਨਿਬੜ ਜੇ। ਤੇ ਕਣਕ ਬਈ ਰੰਗ ਬਦਲ ਗਈ ਹੈ ਜਮਾਂ, ਸਰੋਂ ਨੇ ਤਾਂ ਰੰਗ ਬਦਲਿਆ ਹੀ ਬਦਲਿਆ ਤੇ ਕਣਕ ਵੀ ਜਮਾਂ ਬਈ ਰੰਗ ਬਦਲ ਚੁੱਕੀ ਹੈ, ਲਾਲ ਜੀ ਹੋ ਗਈ ਹੈ। ਲਓ ਜੀ, ਤੇ ਬਾਈ ਜੀ ਵਲੋਗ ਡਿਲੀਟ ਹੋਣ ਕਰਕੇ ਤੁਰਤ ਪੈਰ ਬਾਈ ਜੀ ਐਂ ਤੁਰ ਫਿਰ ਕੇ ਤਿੰਨਾਂ ਚਾਰਾਂ ਮਿੰਟਾਂ ਦਾ ਪੂਰਾ ਕੀਤਾ। ਫਿਰ ਮੈਂ ਕਿਹਾ ਚੱਲ ਕੱਲ੍ਹ ਨੂੰ ਨਾਲੇ ਪੱਠੇ ਲਾ ਦਿਆਂਗੇ, ਨਾਲੇ ਸਬਜ਼ੀ ਵਾਲਾ ਥਾਂ ਲੱਗ ਜੂ, ਨਾਲੇ ਇਹਦੇ 'ਚ ਰੌਣੀ ਗਿੱਲੀ ਹੋਈ ਤਾਂ ਕੱਲ੍ਹ ਨੂੰ ਬਿਜਾ ਦਿਆਂਗੇ, ਤੇ ਜੇ ਨਾ ਗਿੱਲੀ ਹੋਈ ਤਾਂ ਫਿਰ ਪਾਣੀ ਛੱਡ ਦਿਆਂਗੇ। ਪੱਠੇ ਤਾਂ ਲਾਉਣੇ ਹੀ ਲਾਉਣੇ ਆ। ਤੇ ਆ ਵੀ ਆਪਣਾ ਸਟਾਰਟਰ ਸਟੂਟਰ ਵੀ ਸੈਟਿੰਗ ਕਰਨ ਵਾਲਾ ਸਾਰਾ। ਤੇ ਇਹਨੂੰ ਬਾਈ ਕਿਰਾਂ ਢੱਕ ਜੇ ਦਿੱਤਾ ਹੈ। ਤੇ ਅੱਜ ਕਬੂਤਰ ਛੱਡੇ ਨਹੀਂ ਗਏ ਕਿਉਂਕਿ ਰਿਸ਼ਤੇਦਾਰ ਆਏ ਸੀ, ਕੋਈ ਕੰਮ ਸੀਗਾ ਜ਼ਰੂਰੀ, ਉਹਦੇ ਕਰਕੇ ਫਿਰ ਕਬੂਤਰ ਅੱਜ ਬਾਹਰ ਨਹੀਂ ਕੱਢੇ, ਅਦਲਾ ਬਦਲੀ ਕਰਤੀ ਖੁੱਡਿਆਂ ਦੀ, ਇਹਦੇ 'ਚ ਜੋੜੀ ਛੱਡਤੀ, ਉਹ ਨਿੱਕੇ ਬੱਚੇ ਰਹਿ ਗਏ। ਚਲੋ ਠੀਕ ਹੈ ਬਾਈ ਜੀ, ਹੁਣ ਆਪਾਂ ਕਰਨ ਲੱਗੇ ਵਲੋਗ ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੋਗ 'ਚ। ਮੇਰਾ ਵੀਰ ਭਰਾ ਬਣ ਕੇ ਲਾਈਕ ਸ਼ੇਅਰ ਕਮੈਂਟ, ਤੁਸੀਂ ਵਲੋਗ ਵੀ ਵੇਖ ਲੈਂਦੇ ਆ ਵੱਡੇ ਵੀਰ, ਤੇ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਭੁੱਲ ਚੁੱਕ ਦੀ ਖਿਮਾ, ਤੇ ਮੇਰਾ ਬੋਲਦੇ ਦਾ ਬਾਈ ਸਾਹ ਚੜ੍ਹ ਗਿਆ, ਤੇ ਭਰਾ ਬਣ ਕੇ ਨਾ ਤੁਸੀਂ ਜ਼ਰੂਰ ਵਲੋਗ ਵੇਖਿਆ ਕਰੋ।